ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel 'ਤੇ। ਜੇ ਮੇਰੇ ਚੈਨਲ 'ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ ਅਤੇ ਬੈਲ ਆਈਕਨ ਦਾ ਆਪਸ਼ਨ ਔਨ ਕਰਨਾ ਨਾ ਭੁੱਲਣਾ ਜੀ, ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲੀ ਵਾਰ 'ਚ ਪਹੁੰਚ ਸਕੇ ਜੀ। ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਵਾਚ ਕਰਿਆ ਕਰੋ ਜੀ। ਵੀਡੀਓ ਵਾਚ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਅਤੇ ਸਟਾਰਟ ਕਰਦੇ ਹਾਂ ਜੀ ਆਪਾਂ ਆਪਣਾ ਅੱਜ ਦਾ ਵਲੋਗ। ਅਤੇ ਇੱਥੇ ਟਾਈਮ ਹੋ ਗਿਆ ਸੀ ਜੀ 9:30, 10 ਵਜੇ ਦਾ, ਅਤੇ ਹੁਣ ਆਪਾਂ ਪਿਆਉਣ ਲੱਗ ਗਏ ਜੀ ਪਸ਼ੂਆਂ ਨੂੰ ਪਾਣੀ। ਅਤੇ ਆਪਣੀ ਵੀਡੀਓ ਹੈਗੀ ਹੈ ਜੀ 4-5 ਦਿਨ ਪੁਰਾਣੀ, ਮਤਲਬ ਜਿੱਦਣ ਧੁੱਪ ਨਿਕਲ ਗਈ ਸੀ ਉੱਦਣ ਦੀ ਵੀਡੀਓ ਹੈ ਇਹ। ਹੁਣ ਲਗਾਤਾਰ ਇੰਨੇ ਦਿਨ ਹੋ ਗਏ ਜੀ ਮੀਂਹ ਪਈ ਜਾਂਦਾ ਗਾ, ਤਾਂ ਆਪਾਂ ਉਸ ਕਾਰਨ ਵਲੋਗ ਨਹੀਂ ਸ਼ੂਟ ਕਰ ਸਕਦੇ, ਕਿਉਂਕਿ ਮੀਂਹ 'ਚ ਇਹਨਾਂ ਦਾ ਕੰਮ ਬਹੁਤ ਵੱਧ ਜਾਂਦਾ ਜੀ ਅਤੇ ਮੀਂਹ 'ਚ ਸੰਭਾਲਣੀਆਂ ਬਹੁਤ ਔਖੀਆਂ ਨੇ, ਕਿਉਂਕਿ ਇਹਨਾਂ ਦੀ ਦੇਖਭਾਲ ਵੀ ਜ਼ਰੂਰੀ ਹੈ। ਕਦੇ ਇਹਨਾਂ ਨੂੰ ਸੁੱਕੇ ਥਾਂ 'ਚ ਬੰਨ੍ਹ ਦਿਉ, ਕਦੇ ਇਹਨੂੰ ਬਾਹਰ ਕਰ ਦਿਉ, ਕਦੇ ਅੰਦਰ ਕਰ ਦਿਉ, ਐਨ ਧਿਆਨ ਰੱਖਣਾ ਪੈਂਦਾ ਆਪਾਂ ਨੂੰ ਇਹਨਾਂ ਦਾ। ਜਦੋਂ ਮੀਂਹ ਪੈਂਦਾ ਉਦੋਂ ਬਹੁਤ ਔਖਾ ਹੁੰਦਾ ਜੀ ਆਪਾਂ ਨੂੰ ਇਹਨਾਂ ਨੂੰ ਸਾਂਭਣਾ। ਅਤੇ ਇੱਥੇ ਆਪਾਂ ਪਾਣੀ ਪਿਆਈ ਜਾਂਦੇ ਹਾਂ ਜੀ ਹੁਣ ਇਹਨਾਂ ਨੂੰ। ਅਤੇ ਆਪਾਂ ਦੋ ਨੂੰ ਪਿਆ ਤਾ ਅਤੇ ਤੀਜੀ ਆਪਣੀ ਪੀ ਜਾਂਦੀ ਹੈ ਅਤੇ ਚੌਥੀ ਆਪਾਂ ਖੋਲ੍ਹ ਲਿਆਂਦੀ। ਇਹ ਮੱਝ ਦਾ ਰੂਟੀਨ ਹੈ ਜੀ। ਹੁਣ ਇਹ ਜਾਊਗੀ ਛੋਟੇ ਗੇਟ 'ਚ, ਪਹਿਲਾਂ ਇੱਧਰ ਦੀ ਗੇੜਾ ਦੇ ਕੇ ਛੋਟੇ 'ਚ ਜਾਊਗੀ ਅਤੇ ਹੁਣ ਜਾਊਗੀ ਇਹ ਵੱਡੇ ਗੇਟ 'ਚ ਜਮਾਂ ਖੂੰਜੇ ਤੱਕ। ਅਤੇ ਹੁਣ ਖੂੰਜੇ ਤੋਂ ਜਾਊਗੀ ਡੱਗੀ ਕੋਲ, ਡੱਗੀ 'ਤੇ ਜਾਊਗੀ ਹੁਣ ਇਹ। ਲਓ ਜੀ, ਆਹ ਦੇਖੋ ਜੀ, ਡੱਗੀ 'ਤੇ ਪਹੁੰਚ ਗਈ। ਹੁਣ ਇਹ ਪੀਊਗੀ ਪਾਣੀ। ਜੇ ਆਪਾਂ ਇਹਨੂੰ ਧੱਕੇ ਨਾਲ ਸਿੱਧਾ ਪਾਣੀ 'ਤੇ ਲਾ ਦਈਏ, ਪਾਣੀ ਦੀ ਘੁੱਟ ਨਹੀਂ ਭਰਦੀ, ਫਿਰ ਇਹਨੂੰ ਗੇੜਾ ਕਢਾ ਕੇ ਲਿਆਉਣਾ ਪੈਂਦਾ, ਫਿਰ ਪਾਣੀ ਪੀਂਦੀ ਹੈ ਜੀ ਇਹ। ਲਓ ਜੀ, ਪੀਣ ਲੱਗ ਗਈ ਨਾ ਪਾਣੀ ਹੁਣ। ਜੇ ਆਪਾਂ ਸਿੱਧੀ ਲਾ ਦਿੰਦੇ ਫਿਰ ਇਹਨੂੰ ਜਮਾਂ ਪਾਣੀ ਨਹੀਂ ਪੀਣਾ ਸੀ। ਅਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜੀ ਆਪਾਂ ਪਸ਼ੂ ਤੋਂ ਦੁੱਧ ਵੱਧ ਕਿਵੇਂ ਲੈ ਸਕਦੇ ਹਾਂ। ਤਾਂ ਜੀ ਪਹਿਲੀ ਗੱਲ, ਆਪਾਂ ਨੂੰ ਖੁਰਾਕ ਦੇ ਨਾਲ ਨਾਲ ਪਸ਼ੂ ਦੇ ਪਾਣੀ ਦਾ ਵੀ ਬਹੁਤ ਧਿਆਨ ਰੱਖਣਾ ਪੈਂਦਾ ਜੀ, ਕਿਉਂਕਿ ਜੇ ਆਪਾਂ ਖੁਰਾਕ ਪਾਈ ਗਏ ਪਸ਼ੂ ਨੂੰ ਅਤੇ ਪਾਣੀ ਆਪਾਂ ਓਨਾ ਪਿਆਇਆ ਨਹੀਂ ਜਿੰਨਾ ਪਸ਼ੂ ਨੂੰ ਲੋੜ ਹੁੰਦੀ ਹੈ, ਅਤੇ ਫਿਰ ਪਸ਼ੂ ਆਟੋਮੈਟਿਕ ਦੁੱਧ ਘਟੂਗਾ, ਵੱਧਦਾ ਨਹੀਂ ਗਾ ਜੀ। ਖੁਰਾਕ ਆਪਾਂ ਜਿੰਨੀ ਮਰਜ਼ੀ ਵਧਾਈ ਜਾਈਏ ਅਤੇ ਪਸ਼ੂ ਨੇ ਦੁੱਧ ਨਹੀਂ ਵਧਣਾ ਜੇ ਆਪਾਂ ਉਹਨੂੰ ਪਾਣੀ ਓਨਾ ਨਾ ਪਿਆਇਆ ਜਿੰਨੀ ਉਹਨੂੰ ਲੋੜ ਹੈ, ਕਿਉਂਕਿ ਜਿਹੜਾ ਪਸ਼ੂ ਦੁੱਧ ਵਾਲਾ ਹੁੰਦਾ ਉਹਨੂੰ ਤਾਂ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ, ਕਿਉਂਕਿ ਉਹਨੇ ਦੁੱਧ ਬਣਾਉਣਾ ਹੁੰਦਾ। ਅਤੇ ਜਿਵੇਂ ਅਸੀਂ ਪਿਆਉਂਦੇ ਹਾਂ ਜੀ ਸਵੇਰੇ ਧਾਰ ਕੱਢਣ ਸਾਰ ਪਾਣੀ, ਅਤੇ ਫਿਰ ਪਿਆਉਂਦੇ ਹਾਂ ਜੀ 9, 9:30, 10 ਕੁ ਵਜੇ, ਅਤੇ ਫਿਰ ਪਿਆਉਂਦੇ ਹਾਂ ਜੀ ਆਪਾਂ 4 ਤੋਂ 5 ਦੇ ਵਿੱਚ ਵਿੱਚ, ਫਿਰ ਆਪਾਂ ਸ਼ਾਮ ਨੂੰ, ਰਾਤ ਨੂੰ ਮਤਲਬ 8, 8:30 ਵਜੇ। ਅਤੇ ਇਹ ਕਿਉਂਕਿ ਪਸ਼ੂ ਨਾ ਆਪਾਂ ਨੇ ਤਾਂ ਸ਼ੁਰੂ ਤੋਂ ਹੀ ਸੁਭਾਅ ਪਾਇਆ ਹੋਇਆ ਗਾ ਪਸ਼ੂਆਂ ਨੂੰ ਇੰਨੇ ਟਾਈਮ ਪਾਣੀ ਪਿਆਉਣ ਦਾ, ਅਤੇ ਆਪਣੇ ਤਾਂ ਹੀ ਪਸ਼ੂ ਦੁੱਧ ਵਧੀਆ ਦਿੰਦੇ ਆ ਜੀ, ਕਿਉਂਕਿ ਪਾਣੀ ਵੀ ਬਹੁਤ ਜ਼ਰੂਰੀ ਹੈ ਪਸ਼ੂ ਲਈ। ਜਿਹੜਾ ਪਸ਼ੂ ਦੁੱਧ ਵਾਲਾ ਹੁੰਦਾ, ਉਹਦੇ ਲਈ ਤਾਂ ਬਹੁਤ ਜ਼ਰੂਰੀ ਹੈ। ਉਨਾ ਹੀ ਵੱਧ ਦੁੱਧ ਦਊਗਾ ਜੀ ਜਿੰਨਾ ਆਪਾਂ ਪਾਣੀ ਪਿਆਵਾਂਗੇ ਉਹਨੂੰ। ਜਿਵੇਂ ਆਪਾਂ ਪਿਆਉਂਦੇ ਹਾਂ ਜੀ ਦੋ ਟਾਈਮ ਪਾਣੀ, ਤਾਂ ਤਿੰਨ ਟਾਈਮ ਪਿਆ ਕੇ ਦੇਖਿਓ ਤੁਸੀਂ ਬਿਨਾਂ ਖੁਰਾਕ ਵਧਾਏ, ਤਾਂ ਪਸ਼ੂ ਆਟੋਮੈਟਿਕ ਦੁੱਧ ਵਧੂਗਾ। ਜੇ ਆਪਾਂ ਪਿਆਉਂਦੇ ਹਾਂ ਤਿੰਨ ਟਾਈਮ, ਤਾਂ ਚਾਰ ਟਾਈਮ ਪਿਆ ਕੇ ਦੇਖੋ, ਅਤੇ ਪਸ਼ੂ 'ਚ ਫੇਰ ਵੀ ਦੁੱਧ 'ਚ ਬਹੁਤ ਫਰਕ ਪਊਗਾ ਜੀ। ਅਤੇ ਆਪਾਂ ਸਰਦੀਆਂ 'ਚ ਪਿਆਉਂਦੇ ਹਾਂ ਤਿੰਨ ਟਾਈਮ ਪਾਣੀ ਅਤੇ ਗਰਮੀਆਂ 'ਚ ਪਿਆਉਂਦੇ ਹਾਂ ਚਾਰ ਟਾਈਮ। ਅਤੇ ਉਹ ਬਾਕੀ ਮੌਸਮ 'ਤੇ ਡਿਪੈਂਡ ਹੁੰਦਾ ਗਾ ਵੀ ਜਿੱਦਣ ਗਰਮੀ ਜ਼ਿਆਦਾ ਹੁੰਦੀ ਉੱਦਣ ਜ਼ਿਆਦਾ ਵੀ ਪਿਆ ਦਿੰਦੇ ਹਾਂ, ਮਤਲਬ ਪੰਜ ਵਾਰ ਵੀ ਪਿਆ ਦਿੰਦੇ ਹਾਂ ਪਾਣੀ। ਫਿਰ ਆਪਾਂ ਫਿਰ ਦੁੱਧ ਵਾਲੀ ਮੈਂਸ ਨੂੰ ਹੀ ਪਿਆ ਦਿੰਦੇ ਹਾਂ ਪੰਜਵੀਂ ਵਾਰ ਤਾਂ, ਦੂਜਿਆਂ ਨੂੰ ਤਾਂ ਆਪਾਂ ਪਿਆਉਂਦੇ ਨਹੀਂ ਗੇ। ਦੂਜਿਆਂ ਨੂੰ ਤਾਂ ਚਾਰ ਟਾਈਮ ਹੀ ਰੱਖਦੇ ਹਾਂ ਆਪਾਂ। ਲਓ ਜੀ, ਆਪਾਂ ਹੁਣ ਝੋਟੀ ਨੂੰ ਬੰਨ੍ਹਿਆ ਹੀ ਅਤੇ ਆਪਾਂ ਕੱਟੀਆਂ ਖੋਲ੍ਹ ਲਿਆਂਦੀਆਂ, ਬਸ ਕੱਟੀਆਂ ਹੀ ਰਹਿ ਗਈਆਂ ਸੀ ਆਪਣੀਆਂ ਪਾਣੀ ਪਿਆਉਣ ਵਾਲੀਆਂ, ਹੋਰ ਤਾਂ ਸਾਰੇ ਪਸ਼ੂਆਂ ਨੂੰ ਪਿਆ ਤਾ ਸੀ ਜੀ। ਅਤੇ ਆਪਣੇ ਪਾਣੀ ਦਾ ਬਹੁਤ ਸੁੱਖ ਹੈ ਜੀ ਵੀ ਆਪਣੇ ਪਸ਼ੂਆਂ ਦੇ ਕੋਲ ਹੀ ਹੈ ਡੱਗੀ, ਅਤੇ ਆਪਾਂ ਇੱਥੋਂ ਹੀ ਪਾਣੀ ਪਿਆ ਕੇ ਇੱਥੋਂ ਹੀ ਅੰਦਰ ਬੰਨ੍ਹੀ ਜਾਵਾਂਗੇ। ਜੇ ਦੂਰ ਹੁੰਦੀ ਤਾਂ ਔਖਾ ਜ਼ਿਆਦਾ ਹੁੰਦਾ ਪਾਣੀ ਪਿਆਉਣ 'ਚ। ਆਪਣੇ ਪਸ਼ੂ ਬੱਠਲ 'ਚ ਪਾਣੀ ਨਹੀਂ ਪੀਂਦੇ ਜੀ, ਤਿੰਨ ਟਾਈਮ ਤਾਂ ਇਹ ਪੀਣਗੀਆਂ ਡੱਗੀ 'ਚ, ਅਤੇ ਚੌਥੇ ਟਾਈਮ ਮਤਲਬ ਹੁਣ ਜੋ ਮੱਛਰਦਾਨੀ ਕਰਕੇ ਹੁਣ ਫਿਰ ਚੌਥੇ ਟਾਈਮ ਇਹਨੂੰ ਬੱਠਲ 'ਚ ਪੀਣਾ ਪੈਂਦਾ ਗਾ, ਤਾਂ ਨਖਰੇ ਕਰ ਕਰਕੇ ਪੀਂਦੀਆਂ ਨੇ ਬੱਠਲ 'ਚ ਪਾਣੀ ਇਹ। ਅਤੇ ਇੱਥੇ ਕੱਟੀਆਂ ਖਾਣ ਲੱਗ ਗਈਆਂ ਜੀ ਘਾਹ, ਅਤੇ ਇੱਥੇ ਆਪਣੇ ਘਾਹ ਹੋ ਜਾਂਦਾ ਇੰਨੀ ਕੁ ਜਗ੍ਹਾ 'ਚ, ਅਤੇ ਫਿਰ ਪਸ਼ੂ ਪਾਣੀ ਪੀਂਦੇ ਪੀਂਦੇ ਘਾਹ 'ਤੇ ਘਾਹ ਖਾਣ ਭੱਜ ਕੇ ਆਉਂਦੇ ਆ। ਅਤੇ ਹੁਣ ਆਪਾਂ ਕੱਟੀਆਂ ਨੂੰ ਬੰਨ੍ਹ ਦਾਂਗੇ। ਬਸ ਪਿਆਇਆ ਗਿਆ ਜੀ ਆਪਣੇ ਸਾਰੇ ਪਸ਼ੂਆਂ ਨੂੰ ਪਾਣੀ ਹੁਣ। ਆਹ ਦੇਖੋ ਜੀ, ਹੁਣ ਬਸ ਇਹ ਬਹਿ ਜਾਣਗੀਆਂ, ਫਿਰ ਸਾਰਾ ਦਿਨ ਆਰਾਮ ਕਰਨਗੀਆਂ ਵਧੀਆ। ਅਤੇ ਆਹ ਦੇਖੋ ਜੀ, ਅੱਜ ਦੀ ਕਲਿੱਪ ਲਈ ਹੋਈ ਹੈ ਥੋੜ੍ਹੀ ਜਿਹੀ, ਕਿਉਂਕਿ ਅੱਜ ਜ਼ਿਆਦਾ ਵਲੋਗ ਤਾਂ ਆਪਾਂ ਸ਼ੂਟ ਨਹੀਂ ਕਰ ਸਕਦੇ, ਤੁਹਾਨੂੰ ਪਹਿਲਾਂ ਦੱਸਿਆ ਹੀ ਹੈ ਵੀ ਮੀਂਹ ਬਹੁਤ ਪਿਆ ਆਪਣੇ ਅਤੇ ਹਾਲੇ ਵੀ ਪਈ ਜਾਂਦਾ ਸੀ। ਇੱਥੇ ਆਪਾਂ ਲੇਟ ਹੋ ਗਏ ਸੀ ਜੀ, 12 ਵੱਜ ਗਏ ਸੀ ਆਪਾਂ ਨੂੰ ਪਾਣੀ ਪਿਆਉਂਦੇ ਨੂੰ। ਆਪਾਂ ਮੀਂਹ ਵੱਲ ਦੇਖੀ ਗਏ ਵੀ ਮੀਂਹ ਹਟੂ ਤਾਂ ਆਪਾਂ ਪਸ਼ੂਆਂ ਨੂੰ ਪਾਣੀ ਪਿਆਉਣ ਜਾਵਾਂਗੇ, ਪਰ ਜਦੋਂ ਮੀਂਹ ਥੋੜ੍ਹਾ ਥੋੜ੍ਹਾ ਰਹਿ ਗਿਆ, ਫਿਰ ਆਪਾਂ ਪਸ਼ੂਆਂ ਨੂੰ ਪਾਣੀ ਪਿਆਉਣ ਵਗ ਗਏ, ਕਿਉਂਕਿ ਉਹ ਤੋਂ ਬਾਅਦ ਫਿਰ ਜ਼ਿਆਦਾ ਆ ਗਿਆ ਸੀ ਮੀਂਹ। ਅਤੇ ਆਪਾਂ ਬਸ ਇਸੇ ਮੱਝ ਦੀ ਕਲਿੱਪ ਲਈ ਅੱਜ ਤਾਂ। ਬਾਕੀ ਮੀਂਹ ਕਰਕੇ ਇਹਨਾਂ ਨੇ ਪਾਣੀ ਵੀ ਘੱਟ ਹੀ ਪੀਤਾ ਅੱਜ। ਆਹ ਦੇਖੋ ਜੀ, ਵਿਹੜੇ ਦਾ ਸਾਡੇ ਦਾ ਹਾਲ ਕਿਵੇਂ ਚਿੱਕੜੋ ਚਿੱਕੜੀ ਕੰਮ ਹੋਇਆ ਪਿਆ ਗਾ। ਚਲੋ ਜੀ, ਆਪਾਂ ਵਲੋਗ the and ਇੱਥੇ ਹੀ ਕਰਦੇ ਹਾਂ। ਜੇ ਵਲੋਗ ਵਧੀਆ ਲੱਗੇ, ਵਲੋਗ ਨੂੰ ਲਾਈਕ ਕਰ ਦਿਓ ਅਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। Thank you.